ਲਾਲਾ ਮੂੰਹ ਤੋਂ ਪਰਨਾ, ਪਛਾਣ ਲੈਣ ਤੈਨੂੰ ਕੌਣ ਆ। ਹੋਰ ਗੋਪੀ ਵੀਰ, ਅੱਜ ਦੇ ਕਰੀਏ ਸ਼ੁਰੂਆਤ ਹੈ। ਟਾਈਮ ਹੋ ਗਿਆ ਸਾਢੇ ਚਾਰ। ਆ ਸੜਕ ਜਾਣੀ ਪਛਾਣੀ ਆ ਗੋਪੀ, ਕਿਹੜੀ ਹੈ ਇਹ? ਜਾਣੀ ਪਛਾਣੀ ਜੀ ਆ ਨਾ? ਅਸੀਂ ਵੀਰ ਜੀ ਪੱਟੀ ਜਾਣਦੇ। ਗਿੱਲ ਸਾਹਿਬ, ਕੀ ਹਾਲ ਜੀ?
ਵਧੀਆ।
ਸਬਜ਼ੀਆਂ ਸੂਜੀਆਂ ਲੈਣ ਜਾਣ ਡਏ ਜੀ। ਅੱਜ ਦੇ ਦਿਨ ਦੀ ਸਾਡੀ ਸ਼ੁਰੂਆਤ ਗੋਪੀ ਦੇ ਨਾਲ। ਗੋਪੀ, ਚਾਹ ਚੂਹ ਪੀਤੀ ਕਿ ਨਹੀਂ? ਬਾਹਰ ਬੂਰ ਹੋਏ ਆ ਮੈਂ ਉਦਾਂ ਤਾਂ ਨਹੀਂ ਆ ਗਿਆ ਕਿਤੇ? ਨਹੀਂ, ਗੋਪੀ ਲਾ ਕੇ ਆਇਆ ਪੰਦਰਾਂ ਮਿੰਟ। ਗਿੱਲ ਸਾਹਿਬ ਨਿਕਲ ਨਹੀਂ ਰਿਹਾ।
ਸਹੀ ਆ।
ਆਪਦਾ ਆਪਦੀ ਤਿਆਰੀ ਚ ਰਹਿਣਾ ਚਾਹੀਦਾ ਕਿ
ਹਾਂ,
ਆਹੋ, ਚਲੋ ਮਿਲਦੇ ਜੀ ਉੱਤੇ ਜਾ ਕੇ।
ਐ ਜੋ ਉਧਰੋਂ ਪਿੱਛੇ ਸਬਜ਼ੀ ਲੈਣ ਜਾਣਾ ਉਧਰੋਂ।
ਮੰਡੀ ਨਹੀਂ ਭਖਿਆ ਪਿਆ ਕੰਮ, ਤੁਸੀਂ ਕਹਿੰਦੇ ਹੋ ਮੰਡੀ ਅਜੇ ਚੱਲੇ ਹੀ ਆ ਨਾ ਕੰਮ।
ਚੱਲਿਆ ਹੀ ਹੈ ਤਗੜਾ ਹੋਵੇ।
ਆਏ ਤਾਂ ਭਾਫਾ ਨਿਕਲ ਆ ਹੀ ਕੁੱਤਾ, ਆ ਕੁੱਤਾ ਹੀ ਇਹ, ਉਹੀ ਓਏ, ਇਹ ਉਹੀ ਕੁੱਤਾ ਹੀ ਏ।
ਇਹ ਉਹ ਵੈਰਾਈਟੀ ਨਾ
ਇਹ ਇਦਾਂ ਹੀ ਘੇਰਦਾ ਹੀ ਤੇ ਇਹਨੇ ਸਾਨੂੰ ਗੰਢੇ ਮਹਿੰਗੇ ਦਿੱਤੇ। ਮਹਿੰਗੇ ਕੀ, ਦਿੱਤੇ ਹੀ ਨਹੀਂ ਸਾਲਾ।
ਤੇ ਨਹੀਂ ਵਾਲੇ ਗੰਢੇ।
ਗੰਢਿਆਂ ਦਾ ਲਾਰਾ ਲਾ ਕੇ ਸੌਦਾ ਸਾਰਾ ਨਾ।
ਗੰਢਿਆਂ ਦਾ ਲਾਰਾ ਲਾ ਗਿਆ ਚਵਲ ਜਣੇ। ਲੈ ਇੱਥੇ ਰੌਣਕਾਂ ਹੀ ਬੜੀਆਂ। ਗੋਂਗਲੂ ਖੜੀਏ ਦੂਜਾ ਗੋਂਗਲੂ ਖਾਈਏ ਅੱਜ।
ਰੋਕਲਾ ਥੈਲਾ ਜਿਹਾ ਇੱਕ।
ਹੈਂ, ਰੋਕੜਾ ਆਪਾਂ ਕਿੱਥੇ ਹੈਗਾ? ਕੋਈ ਚੰਗੀ ਜਿਹੀ ਦੁਕਾਨ ਤੇ ਰੁਕੀਏ।
ਦੋ ਦੋ ਕੁ ਚੀਜ਼ਾਂ ਜਿਹੜੀਆਂ ਵੱਡੀਆਂ ਲੈਣ ਵਾਲੀਆਂ, ਜਿੱਦਾਂ ਗੰਢੇ ਗੁੰਡੇ ਜਾਂ ਦੂਜਾ ਤੀਜਾ, ਉਹਦਾ ਮਾੜਾ ਜਿਹਾ
ਹਾਂ, ਗੰਢੇ ਨਾ ਆਪਾਂ ਨੂੰ ਸੋਲਾਂ ਰੁਪਈਏ ਪਿੰਡੋਂ ਹੀ ਮਿਲਦੇ ਆ, ਤੇ ਜੇ ਸੋਲਾਂ ਤੋਂ ਮਹਿੰਗੇ ਹੋਏ ਤੇ ਫਿਰ ਨਹੀਂ ਆਪਾਂ ਲੈਣੇ, ਜੇ ਥੱਲੇ ਫਿਰ ਲੈ ਲੈਣੇ। ਸੋਲਾਂ ਹੋਏ ਫਿਰ ਵੀ ਨਹੀਂ ਲੈਣੇ। ਚੱਲ ਲੈ ਲਾਂਗੇ, ਫਿਰ ਲੈ ਲਾਂਗੇ।
ਹਾਂਜੀ ਗਿੱਲ ਸਾਹਿਬ, ਪਹੁੰਚ ਗਏ ਮੰਡੀ?
ਪਹੁੰਚੇ ਵੀ ਟਿਕਾਣੇ ਨਾਲ।
ਨਹੀਂ ਨਹੀਂ, ਪੰਜ ਹੀ ਕਹੀਏ।
ਹਾਂਜੀ ਭਿੰਦਾ ਜੀ, ਕੀ ਹਾਲ ਜੀ?
ਹਾਂਜੀ, ਵਧੀਆ ਵਧੀਆ ਜੀ।
ਪਹੁੰਚ ਗਏ ਮੰਡੀ ਆਪਾਂ?
ਪਹੁੰਚ ਗਏ ਜੀ। ਬੰਦ ਗੋਭੀ ਪੰਜ ਤੇ ਫੁੱਲ ਗੋਭੀ ਸੱਤਰ, ਸ਼ਿਮਲਾ ਪੰਜ, ਫਲੀਆਂ ਹੋ ਗਈਆਂ ਦੋ। ਆਹ ਲਿਖਿਆ ਚੱਲ ਤੁਰ ਗਾ। ਹੂੰ ਹੈਂ,
ਹਾਂ ਤੁਰਿਆ।
ਲੈ ਗਾਜਰ ਪੁੱਛ ਕੀ ਰੇਟ ਆ ਓਏ? ਉਹ ਗਾਜਰ ਤੇ ਪੁੱਛ ਤੇ ਖੀਰਾ।
ਮੰਡੀ ਦੇ ਵਿੱਚ ਚਲਾਕ ਬੰਦੇ ਬਹੁਤ ਹੈ ਨਾ ਗੋਪੀ, ਚਲਾਕੀ ਬੜੀ ਇੱਥੇ ਹੈ ਨਾ ਇਹ ਹੈ।
ਬਹੁਤ ਲੱਗ ਹੀ ਰਿਹਾ ਵੇਖ ਲਾ।
ਅਜੇ ਤਾਂ ਲੱਗਣ ਹੀ ਡਿਆ ਕਿ ਅਜੇ ਤੇ ਆਏ ਹੀ ਆ ਠੱਗ ਉਹ, ਸੌਰੀ ਵੇਚਣ ਵਾਲੇ।
ਨਹੀਂ ਆਈ ਇਹ ਠੱਗ ਨਹੀਂ ਗਾਜਰੇ
ਆ ਵੇ ਗਾਜਰਾਂ ਦੇ ਪੱਤੇ ਵਿਕਣ ਡਏ ਜਿੱਥੇ ਤੇ। ਚਲੋ ਵਧੀਆ।
ਵੇਖ ਲਾ, ਜੇ ਇਹ ਲੈਣੀ ਇਹ ਦੋ ਤਿੰਨ ਰੁਪਏ ਕਿਲੋ ਮਿਲ ਜੂ।
ਇਹ ਇਹ ਤੇ ਫਿਰ
ਘਰਦਿਆਂ ਨੇ ਗੋਭੀ ਵਾਲੇ ਨੇ ਭਿੰਦੇ ਲਈ ਵੇਖਣਾ ਏ ਇਹ ਆ ਕੋ
ਘਰ ਦੇ ਨੇ ਚੱਕਰ ਹੀ ਫੜਨਾ ਪਹਿਲਾਂ ਜਾ ਕੇ।
ਓਏ ਓਏ ਫਿਰ ਉਹ ਜਿਹੜੀਆਂ ਗੋ ਹੁੰਦੀਆਂ ਨੀ ਆ ਮੇਲਿਆਂ 'ਚ ਲੈਟਰਿੰਗਾਂ ਜਿਹੀਆਂ ਵੱਖਰੀਆਂ, ਫਿਰ ਤੋਂ ਉਹ ਮੰਗਾਉਣੀਆਂ ਪੈਣੀਆਂ ਤੇ ਕੁੜੀਆਂ ਵੀ ਉਹ ਲੂਸ ਮੋਸ਼ਨ ਬੜੀ ਛੇਤੀ ਲੱਗਣੇ। ਹੁਣ ਆਪਾਂ ਪੰਜਾਬੀ 'ਚ ਕੀ ਕਹਿਣਾ
ਇਹ ਤੇ ਆਪਣੇ ਆਪ ਜਾਪਦੀਆਂ ਜਿੱਦਾਂ ਖਰਾ- ਖਰਾਬ ਹੋ ਜਾਣੀ
ਆ? ਵੇ ਤਾਂ ਪਤਾ ਨਹੀਂ ਪਿਛਲੇ ਸਾਲ ਦੀਆਂ ਪਈਆਂ।
ਨਹੀਂ ਜੇ ਗੱਲ ਤਾਂ ਸ- ਦੂਜਾ ਮੈਂ ਰੇਟ ਦੀ ਹੋਣ ਡਈ ਹੈ ਨਾ।
ਹੂੰ ਨਹੀਂ ਨਹੀਂ ਵਧੀਆ ਵਧੀਆ, ਚਲੋ ਕੋਈ ਨਹੀਂ, ਇਹ ਆਪਣੇ ਸੋਨੀ ਸੋਨੀ ਸਾਹਿਬ ਉਹਨਾਂ ਦੀ ਜ਼ਿੰਮੇਵਾਰੀ
ਆਹੋ, ਇਹ ਰੇਟ ਵਾਲਾ ਕੰਮ ਨਹੀਂ ਹੋਊਗਾ। ਇਹ ਤੇ ਇਹ ਤੇ ਆਹੋ ਜ਼ਿੰਮੇਵਾਰੀ ਇਹ ਤੇ ਤੂੰ ਮੰਗਣੀ ਆ ਤੇ ਉਹਨਾਂ ਕਰੇਟ ਵਿੱਚ ਰੱਖ ਦੇਣਾ, ਕੋਈ ਨਹੀਂ ਵੀਰ।
ਹੈ। ਆਹੋ ਉਹਨਾਂ ਨਾਲ ਕੋਈ ਨਹੀਂ, ਝੁੰਗਾ ਹੀ ਲੈ ਜਾ, ਅਸੀਂ ਵੀ ਸੁੱਟਣਾ ਹੀ ਭਾਰ ਲਈ ਜਾ।
ਕੀ ਵੀਰੇ? ਪਹਾੜੀ ਕਚਾਲੂ,
ਪਹਾੜੀ
ਅਰਬੀ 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 ਤਰ੍ਹਾਂ ਹੁੰਦਾ ਹੈ ਹਿਸਾਬ। ਪਹਾੜੀ ਕਚਾਲੂ ਭਰਾਵਾ।
ਲਿਖੇ ਉਹਨਾਂ ਪਹਾੜੀ ਕਚਾਲੂ ਭਰਾਵਾ ਵਿੱਚੇ, ਮੈਂ ਵੀ ਤੈਨੂੰ ਖਵਾਉਣੇ ਆ ਕੋਈ ਨਾ, ਇੱਕ ਅੱਧਾ ਗੈਪ ਨਾ ਕਰ ਲਈ,
ਹੈਂ? ਇਹ ਉਹ ਦੂਜੀ ਦੇ ਵਿੱਚ ਪਾਉਣੇ ਹੋਣੇ ਮਿਕਸ ਜੀ ਚ।
ਪਤਾ ਨਹੀਂ ਕੱਚ ਪਾਉਣਾ ਹੀ।
ਬੰਦ ਗੋਭੀ ਮਿਕਸ ਜੀ ਪੈਣੀ।
ਨਾਲ ਨਾਲ ਲੱਦੀ ਜਾਵਾਂਗੇ ਨਾਲ ਹੀ। ਹਾਂਜੀ, ਅੱਜ ਪਿੰਦਾ ਵੀਰ ਵਪਾਰੀ ਬਣ ਚੁੱਕਾ ਹੈ ਸਬਜ਼ੀ ਮੰਡੀ ਦੇ ਵਿੱਚ।
ਦੋਵਾਂ ਨੂੰ ਕਹਿ ਉਹ ਆਂਡ ਕੇ ਉਹਨੂੰ ਜਾ ਫੱਤੇ ਦਸ ਕੱਪ ਚਾਹ ਭੇਜੀ, ਜਲਦੀ ਜਲਦੀ ਭੇਜੀ, ਦਸ ਕੱਪ ਚਾਹ ਭੇਜ ਮਿੰਟੋ ਮਿੰਟ।
ਬੜਾ ਰੱਖ ਦੇਣਾ ਮਟਰ ਦਾ ਆਪਣੀ ਵੀ ਸੂਟ ਹੋ ਰਿਹਾ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਨਹੀਂ, ਇਹਨੂੰ ਥੱਲੇ ਵਾਲੀ
ਓਕੇ ਹੋ ਗਿਆ ਗੋਪੀ ਸਾਡਾ, ਹੁਣ ਲੱਗ ਰਿਹਾ ਪਤਾ ਵੀ ਵਿਆਹ ਵਾ,
ਓਕੇ ਓਕੇ ਵੀਰ, ਹੁਣ ਬਾਰੀ ਨਾ ਕਿਤੇ ਖੋਲਦੀ ਸਾਰਾ ਚੌਂਕਾ ਥੱਲੇ ਆਏ।
ਭਰਤੀ ਆ। ਚਲੋ
ਉਹਨੂੰ ਕਹਿ ਦਈਏ ਮੜਾ ਚੰਗਾ ਯਾਰ, ਫਿਰ ਵੀ ਮੈਂ
ਤਾਂ ਹੀ ਬੋਲਿਆ ਮੈਂ ਰਿਸ਼ਤੇਦਾਰੀ ਨਹੀਂ ਤੇ ਪੰਜਾਂ ਮਿੰਟਾਂ ਦਾ ਕੰਮ ਹੀ ਇਹ। ਇਹ ਕੰਨ 'ਚ ਗਲੇਰ ਵਾਂਗੂ ਖ- ਖੜਿਆ ਨਾ ਕਰਤਾ ਤੇ ਸਵਾਦ ਕੀ ਹੋ ਗਿਆ?
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕਿਉਂਕਿ ਗਾਹਕ ਨਾ ਆਪਣੇ ਪਹਿਲਾਂ ਮੈਂ ਨਹੀਂ ਆਵਾਜ਼ ਮਾਰੀ, ਕਿਉਂਕਿ ਤੁਸੀਂ ਉਹਦੇ ਅੱਡੇ ਤੇ ਖਲੋਤੇ ਹੋ,
ਓਕੇ ਭਰਾ,
ਹੂੰ
ਇਹਦਾ ਫਰਜ਼ ਨਹੀਂ ਬਣਦਾ ਆਵਾਜ਼ ਆਵਾਜ਼ ਦੇਣ ਦਾ। ਮੇਰੀ ਯਾਰੀ ਦੋਸਤੀ।
ਓਕੇ ਸਰ, ਓਕੇ ਵੀਰੇ।
ਓਕੇ ਵੀਰ ਜੀ।
ਠੀਕ ਹੈ ਜੀ। ਓਕੇ ਵੀਰ ਜੀ, ਹੁਣ ਵੀਰ ਜੀ ਆਪਾਂ ਚੱਲੇ ਆ, ਲੈ ਲਿਆ ਸੌਦਾ ਸਾਰਾ?
ਹਾਂਜੀ ਵੀਰੇ, ਚੱਲੇ ਆਪਾਂ ਸੌਦੇ ਦੇ ਨਾਲ ਆਪਾਂ ਕਲੇ ਲੈ ਲਈਏ, ਸੌਦੇ ਦੇ ਨਾਲ ਆਪਾਂ ਕਲੇ ਲੈ ਲਈਏ।
ਠੀਕ, ਚਲੋ ਜੀ।
ਆ ਪੱਲੀ ਹੁਣ ਭਿੰਦਿਆ ਜਿਹੜੀ ਖਾਲੀ ਏ ਥੱਲੇ ਉੱਤੇ ਵਿਛਾ ਕੇ ਤੇ ਬਹਿ ਜਾ,
ਓਏ ਯਾਰ ਬਿੱਲੀ ਕੀ ਕਰਨ ਲਈ ਆ?
ਉੱਤੇ ਥੱਲੇ ਵਿਛਾ ਕੇ ਬਹਿ ਜਾ ਹੁਣ।
ਚਲੋ ਜੀ, ਮੰਡੀ ਚੋਂ ਘੰਟੇ ਕੁ ਦੀ ਮੰਡੀ ਹੀ ਖਾਲੀ ਕਰਤੀ ਸਾਰੀ।
ਬਾਰੀ ਮਗਰਲੀ ਮਾਰਦੀ ਹੁਣ ਚੱਜ ਨਾਲ ਭਲਾ ਇਹ ਹੋਵੇ।
ਹਾਂ, ਘੰਟੇ ਜੇ ਮੰਡੀ ਵਾਲੇ ਉਹ ਜਾਂਦੇ ਹੀ ਗਾੜੀ ਸਾਡੇ।
ਘੰਟੇ ਕੁ ਚ ਹੀ ਐਕਸਪਲੋਰ ਕਰਕੇ ਤਾਂ ਉਹ ਗਿਆ ਹੀ ਤਾਂ ਉਹ ਗਿਆ, ਉਹ ਜਾਂਦਾ ਹੀ ਉਹ ਜਾਂਦਾ ਹੀ ਉਹ ਜਾਂਦਾ ਹੀ, ਰੇੜਾ ਪਾ ਕੇ ਮਗਰ।
ਮੰਡੀ ਵੇਲੀ ਕਰਤੀ ਆ, ਮੰਡੀ ਵੇਲੀ ਕਰਤੀ ਅੱਜ ਤੇ।
Do wear your seat belts for a safe drive.
ਹੂੰ Gopi ਆ ਗਏ ਘਰੇ?
ਹਾਂਜੀ ਵੀਰ ਜੀ, ਹਾਂਜੀ ਪਹੁੰਚ ਗਏ ਜੀ।
ਤੜਕੇ ਤੜਕੇ ਸ਼ਾਪਿੰਗਾਂ ਹੈ।
ਸਬਜ਼ੀ ਦੀ ਸ਼ਾਪਿੰਗ ਕਰਕੇ ਆਏ ਹਾਂ।
ਦੂਜੀ ਹੈਗੀ ਆ ਮਗਰ ਖੀਰੇ ਖੂਰੇ ਪੂਰੇ ਆ?
ਹਾਂਜੀ ਹਾਂਜੀ ਵੀਰ ਜੀ, ਆਹ ਟਮਾਟਰ ਪਿਆ ਲੈਣਾ ਤੇ ਖੀਰਾ ਲੈਣਾ ਤੇ ਗੱਲ ਕਰੋ ਤਾਂ ਨਾ ਕੀ ਹਨਾ।
ਮੂਲੀ ਮਲੀ ਮੂਲੀ ਮੂਲੀ ਮਲੀ ਮਗਰੋਂ ਘਟੀ ਤੇ ਨਹੀਂ, ਮੈਂ ਗਿਣ ਕੇ ਰੱਖੀ ਉੱਤੇ।
ਆਹੋ
ਲਓ ਜੀ, ਹੁਣ ਯਾਰ ਸੌਣਾ ਲਈ ਆਪਾਂ ਦਸ ਮਿੰਟ ਹੈਂ।
ਸਾਲਾ ਨਹੀਂ ਆ ਸਾਲਾ
ਨੀਂਦ ਜੀ ਨਹੀਂ, ਮੈਂ ਤਾਂ ਭਰਾਵਾ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸੁੱਤਾ
ਉਦੋਂ ਇਕੱਠੇ ਸੁੱਤੇ ਆ ਫਿਰ
ਨਾ। ਆਹੋ, ਪਹਿਲਾਂ ਤੂੰ ਗੱਲਾਂ ਕਰੀ ਗਿਆ ਤੇ ਬਾਅਦ ਚ ਸੁੱਤੇ ਆ। ਤੇ
ਗੱਲਾਂ ਸਾਲਿਆ ਫੋਨ ਤੇ ਆਪ ਲੱਗਾ ਰਿਹਾ ਈ।
ਫੋਨ ਤੇ ਕਿਹੜੇ ਫੋਨ ਕਿਹਨੂੰ ਮੈਂ ਲਾਇਆ ਸੀ?
ਉਹਦਾ ਮਾਮਾ ਪਿਆ ਤੈਨੂੰ ਤੇ ਮੁੜ ਕੇ ਤੂੰ ਪੈ- ਮਾਮਾ ਤਾਂ ਪੈਣਾ ਹੀ ਤੁਸੀਂ ਨਹੀਂ ਪਰੀ ਜੇ ਤੀਰ ਰਜਾਈ ਚ ਮੂੰਹ ਵਾੜਿਆ।
ਚੱਲ ਜਾਣ ਦੇ, ਜਾਣ ਦੇਗਾ। ਚਲੋ ਜੀ। ਓਏ
ਆ ਪਿੰਦੜੇ ਖੜੀ ਨਾਲ
ਸਾਰੀ ਪਈ ਉਹਨੇ ਰੈਡੀ ਕੀਤੀ, ਕੁੱਤਿਆ ਬੁਰਾਈ ਕਰਦਾ
ਉਹਦੇ ਸਵੇਰੇ ਸਵੇਰੇ ਹੀ ਬਰਾਈ ਗਏ।
ਹੈ। ਆਹ ਤੜਕੇ ਤੜਕੇ ਕੁੱਤਿਆ ਮੂੰਹ ਤੋਂ ਅਤੇ ਲੈ ਕੱਲ ਤੂੰ ਟੈਂਕਰ ਖਬੋਤਾ, ਅੱਜ ਤੂੰ ਸਬਜ਼ੀ ਸੁੱਟਤੀ ਆ ਕੁੱਤਿਆ।
ਤੈਨੂੰ ਕਿਹਾ ਤਾਂ ਖੋਲਣਾ ਕਿਉਂ ਹੀ
ਮੈਂ ਕਿਹਾ ਲਾਈਏ।
ਚੱਲ ਕੋਈ ਨਹੀਂ, ਕੋਈ ਨਹੀਂ, ਆਉਂਦਾ ਹੁੰਦਾ ਤੜਕੇ ਤੜਕੇ, ਕੋਈ ਨਹੀਂ। ਇਹ ਨਹੀਂ ਨਹੀਂ ਗਿੱਲ ਸਾਹਿਬ, ਇੱਥੇ ਕਾਹਤੋਂ ਖੋਲਤੀ ਹੂੰ ਆਪਾਂ ਮੁੜ
ਨੋ ਨੋ, ਆ ਫੜਨੇ ਪੈਣੇ ਦੋ
ਉਹ ਲਾ ਗਾ
ਹੈ।
ਸੌਦੇ, ਆ ਦੋ ਤੇ ਫੜਨੇ ਪੈਣੇ ਉਹਨਾਂ ਚ।
ਆਹੋ ਚੱਲ ਹੁਣ ਫੜ ਹੁਣ, ਉਸੇ ਹੱਥ ਨਾਲ ਫੜ ਹੁਣ।
ਗੱਲਾਂ ਗੱਲਾਂ ਜੀ ਮੈਨੂੰ ਕਿਹਾ ਉਹ ਨਹੀਂ ਦਰਅਸਲ ਪਤਾ ਗੱਲ ਕੀ ਬਣੀ ਆ, ਉਹ ਗੱਲਾਂ ਗੱਲਾਂ ਜੀ ਇਹਨੂੰ ਖਿੱਚ ਬੈਠੇ ਆ ਤੇ ਉਹ ਸਾਲਾ
ਚੱਲ ਫਰਾਜ਼ ਪੀਣ ਦੀ ਆ ਪਾਲੀ। ਹੂੰ ਚੱਲ ਕੋਈ ਨਹੀਂ, ਹੋ ਜਾਂਦਾ ਕਦੀ ਕਦਾਈ।
ਆ ਮਿਕਸ ਤੇ ਬਾਹਰ ਪਈ ਨਾ।
ਫਲੀਆਂ ਵੀ ਕੱਢ ਲੈ, ਮਿਕਸ ਆਪਾਂ ਇੱਥੇ ਲਾ ਲਈਏ, ਫਲੀਆਂ ਰਹਿ ਗਈਆਂ ਬਸ।
ਕੁਦਰਤ ਕੌਣ ਵਿਚਾਰੇ। ਹੋਏ ਅੰਮ੍ਰਿਤ ਰਸਾਹੀ ਕੋ ਬਨ ਆਵੈ, ਜਾ ਕੋ ਆਇਓ ਏਕ ਰਜ਼ਾ। ਖਾਨ ਪਾਣ ਆਨ ਅਨੇਕ ਦੇ
ਠੀਕ ਆ।
ਨਾ ਬਸਾਰਾ ਵਾਲਿਓ ਮਨ ਤਨ।
ਤੇ ਗੋਪੀ ਥੂਣੇ ਟਰੈਕਟਰ ਸਟਾਰਟ ਕਰ ਲਿਆ ਹੁਣ, ਤੋੜ ਕੇ ਤੀਲਾ ਤੇ ਵੇਖਣ ਲੱਗਾ ਤੇਲ। ਹਾਂ, ਕਿੰਨੇ ਉਂਗਲਾਂ ਵਾ ਆ ਹੈਗੀਆਂ?
ਆਹੀ ਤਾਂ ਦੋ ਹੀ ਆ।
ਨਹੀਂ, ਦੋ ਹੀ ਆ। ਕੋਈ ਨਹੀਂ, ਕੋਈ ਨਹੀਂ ਸਰ, ਹੋ ਜੇ ਉਹ ਚੋਂ ਵਾਧੂ ਆ। ਇਹ ਜੇ ਆਪਾਂ ਸਪੇਅਰ ਰੱਖ ਲੈਣਾ, ਉਹ ਚਲਾਉਣਾ ਹੁਣ।
ਐਨ ਆਰ I ਵਾਲੇ ਦੇ
ਉਹ ਐਨ ਆਰ ਉਹ ਉਹ ਚਲਾਉਣਾ, ਉਹ ਚ ਵਾਧੂ ਆ।
ਜਨਰੇਟਰ ਸਪੋਰਟ ਕਿੰਨਾ ਚਲਾਊਗਾ ਇਹ?
ਜਨਰੇਟਰ ਚਲਾਊਗਾ ਜੀ, ਜਨਰੇਟਰ ਭਜਾਊਗਾ ਤੇ ਬਿਨਾਂ ਲੋਡ ਤੋਂ, ਬਿਨਾਂ ਲੋਡ ਤੋਂ ਤਾਂ ਇਹਨੇ ਭਜਾਈ ਫਿਰਨਾ।
ਇਹ ਤੇ ਜਨਰੇਟਰ ਪਾਓ,
ਬਿਨਾਂ ਲੋਡ ਤੋਂ ਤੇ ਭਾਵੇਂ ਸਾਰੀ ਰਾਤ ਚਲਾਈ ਛੱਡ, ਲੋਡ ਤੇ ਕੋਈ ਨਹੀਂ ਬਣਾ।
ਲੋਡ ਕਿੰਨਾ ਕੁ ਪੈਣਾ ਕਿਤੇ?
ਗਿੱਲ ਸਾਹਿਬ, ਤੁਹਾਡੀ ਗੱਲ ਸਹੀ ਹੈ।
ਇਹ ਤੇ ਆਹ ਕੱਢਣੀ ਇਹਨੇ,
ਆਹੋ, ਇਹ ਤੇ ਇਹ ਕੱਢਣੀ ਆ।
ਇਹਨੂੰ ਕਿੰਨੀ ਕੁ ਖੁੱਬੀ ਕਿਤੇ।
ਇਹ ਕੋਈ ਚੱਕਰ ਹੀ ਨਹੀਂ ਤੇ ਇਹ ਤੇ ਲਿਫਟ ਨਾ ਚੁੱਕ ਕੇ ਬਾਹਰ ਮਾਰਨੀ।
ਲੈ ਉਹ ਸਟਾਰਟ ਕਰ ਟਰੈਕਟਰ ਟਰਾਲੀ ਕਿੱਥੇ ਲਾਉਣੀ?
ਹੂੰ
ਇਹਨੂੰ ਕਹਿੰਦੇ ਹੱਥਾਂ ਦੀਆਂ ਦੇਖਣ ਦੰਦਾਂ ਨਾਲ ਖੋਲਣੀਆਂ ਪੈਂਦੀਆਂ।
ਇਹ ਦੰਦਾਂ ਨਾਲ ਖੋਲਣੇ ਕੱਲ ਇਹਨੇ ਤਾਂ ਘਬੋਇਆ ਹੀ ਟੈਂਕਰ। ਅੱਜ ਡਿਆ ਕਿਹੜੀ ਪੱਧਰੀ ਕਰਨ, ਦੋ ਟਰੈਕਟਰ ਨਾਲ ਕੱਢਿਆ, ਇੱਕ ਤੇ ਭਰ ਪਿਓ ਵਾਲਾ ਉੱਤੋਂ ਤੱਕ ਲਿਆਇਆ। ਕੋਈ ਨਹੀਂ ਗੋਪੀ, ਹੋ ਗਿਆ ਪੱਧਰਾ ਬਾ, ਕੋਈ ਨਹੀਂ, ਤੇਰੇ ਅੱਧਾ ਘੰਟਾ ਹੀ ਹੋਰ ਲੱਗਣਾ ਤੇਰਾ। ਗਿੱਲ ਸਾਹਿਬ, ਤੁਸੀਂ ਬਣਾਓ।
ਕਿਉਂ ਹੈ ਉਹਦੇ
ਮਾਮਾ ਹੀ ਬਣਾਓ ਕੋਈ ਨਹੀਂ। ਉਹ ਵੀਡੀਓ ਤਾਂ ਬਣਾ ਲਈਏ ਦੋ ਮਿੰਟ।
ਵੀਡੀਓ ਦਾ ਪੰਗਾ ਉਹਦਾ ਕਹਿ ਗੱਲ ਤੇ ਨਹੀਂ ਕੋਈ।
ਆ ਪਤਾ ਲੱਗੇ ਮਾਮਾ ਲਾ ਕੇ ਖਲੋਤਾ ਵੀ ਜਾ ਆਪਣੇ ਮਾ।
ਰਾਤੀ ਜਦੋਂ ਮਾਮੇ ਨੇ ਮਾਰਿਆ ਨਾ ਧੋਖਾ ਪੈਂਦੇ ਜੇ ਤੁਸੀਂ ਕਿ ਨਹੀਂ, ਬੜੀ ਛੇਤੀ ਰਜਾਈ 'ਚ ਮੂੰਹ ਵਾੜਿਆ ਨੇ।
ਉਹ ਲੈ,
ਉਹ ਬੱਲੇ ਸ਼ੇਰਾ, ਇੱਕੋ ਕੰਮ ਉਹ ਵੀ ਪੁੱਠਾ ਕਰਤਾ ਈ।
ਉਹ ਬੜੇ ਮੇਰੀ ਦੋ ਭਾਵੇਂ ਹੋ ਗਏ।
ਉਹ ਪਾ
ਉਹ ਪੱਧਰਾ ਜਿਹਾ ਕਰ ਦੋ ਵੀ।
ਵੀਰ ਜੀ, ਕੰਡੇ ਦੇ ਨਾਲ ਰਹਿਣ ਦੋ ਨਾ,
ਬਿਲਕੁਲ ਵੀਰ ਜੀ, ਬਿਲਕੁਲ
ਜਿਹੜੀ ਵਾਧੀ ਮਿੱਟੀ ਉੱਥੇ ਸੁੱਟ ਦੋ।
ਠੀਕ ਹੈ ਜੀ। ਜੇ ਤੂੰ ਲਿੰਕਾਂ ਮਗਰੋਂ ਜੋੜ ਕੇ ਜ਼ੋਰ ਨਾ ਨਾ ਲਾਉਂਦਾ, ਫੇਰ ਨਹੀਂ ਨਿਕਲਣਾ।
ਇਹ ਟਰਾਲੀ ਲਵਾਈ ਇਹਨੂੰ, ਪੱਧਰੀ ਕਰ ਦੋ ਇਹਨੂੰ। ਹੈਂ?
ਫੇਰ ਮਾਂ ਜੇ ਲਿੰਕਾਂ ਜੋੜ ਕੇ ਮਗਰੋਂ ਨਾ ਨਾ ਜ਼ੋਰ ਲਾਉਂਦਾ, ਦਿਮਾਗ ਤੇ ਬੜਾ ਇਹਦਾ।
ਹੂੰ ਹਾਂ,
ਐਵੇਂ ਨਹੀਂ ਲਾ ਕੇ ਗੋਪੀ ਤੂੰ ਕਹਿੰਦੇ
ਇਹ ਤੇ ਜ਼ੋਰ ਕਦੋਂ ਦਾ ਨਾ, ਜਦੋਂ ਟਰਾਲਾ ਨਿਕਲਿਆ ਜ਼ੋਰ ਤੇ ਕਦੋਂ ਦਾ ਲਵਾ ਕੇ ਬੈਠਾ
ਲਾ ਕੇ ਇਹਦੀ ਤੂੰ ਤੂੰ ਹੀ ਪਈ। ਇਹਨੂੰ ਤੇ ਗੇਅਰ ਵੀ ਨਹੀਂ ਲੱਭਾ, ਆਪਾਂ ਕੱਢ ਵੀ ਲਿਆ।
ਉਹ ਪਰਾਂ ਕਰ,
ਇਸੇ ਕਰਕੇ ਉਹ ਲਾ ਕੇ ਦੀ ਤੂੰ ਤੂੰ ਹੋਈ ਪਈ।
ਇਹ ਤੇ ਕਦੋਂ ਦਾ ਜ਼ੋਰ ਲਵਾ ਕੇ ਬੈਠਾ ਉਦੋਂ ਤੇ ਤੂੰ ਅਜੇ ਸਟਾਰਟ ਹੀ ਕਰਕੇ ਸੈੱਟ ਕਰਨ ਦੇ। ਇਹ
ਚੋਰ ਉਹਦਾ ਕੀ ਲਵਾਉਣਾ, ਭੈਣ ਚੋਦ ਸਲਿੱਪ ਦਾ ਗੱਡੀ ਜਾਂਦਾ
ਇਹ ਤੇ ਜੋ ਇਹਨੇ ਉਹਦਾ ਜ਼ੋਰ ਮੁਕਾ ਦੇਣਾ ਸੀ
ਉਹ ਖਲੋ ਜਾ, ਰਹਿਣ ਦੇ।
ਕਹਿੰਦਾ ਬੁਰਾਈ ਕਰਦਾ ਹੈ, ਕੱਲ ਪਰਸੋਂ ਦਾ ਬੈਠਾ ਤੇ ਬੁਰਾਈ ਕਰਦਾ
ਇਹਨੇ। ਆਹੋ, ਉਹਦੇ ਨਾਲ ਤੂੰ ਆਹ ਕੰਮ ਕੀਤਾ ਜਿਹੜਾ ਹੁਣ ਪੱਧਰਾ ਆ ਆ ਜਿਹੜਾ ਹੁਣ ਪੱਧਰਾ ਕਰਨਾ ਵੀ ਉਹਦੇ ਕੰਮ ਆ।
ਨਾ, ਉਹਦੇ ਨਾਲ ਕੀਤਾ ਸਾਰਾ ਕੁਝ ਨਾ ਉਹਦੇ। ਚਲੋ ਕੋਈ ਨਾ। ਹੁਣ ਵੀਰ ਜੀ ਆਪਾਂ ਪਾਣੀ ਕਿੱਥੇ ਤਰੌਂਕਣਾ?
ਹਾਂ,
ਕਿਹੜਾ?
ਪਾਣੀ ਆਪ
ਪਾਣੀ ਪਾਣੀ ਹੁਣ ਟੈਂਕਰ ਲਾ ਦੇ ਹੁਣ ਪਾਣੀ।
ਤਰੌਂਕਣਾ ਤਾਂ ਪਾ ਲੈਨੇ ਆ
ਨਹੀਂ, ਸ਼ਾਮਾਂ ਨੂੰ ਪਾਵਾਂਗੇ।
ਨਹੀਂ ਨਹੀਂ ਨਹੀਂ, ਸ਼ਾਮਾਂ ਨੂੰ ਤਰ੍ਹਾਂ ਅਜੇ ਸੰਦ ਸੁੰਦ ਲੱਗਣੇ ਅਜੇ ਉਹ ਦੂਜਾ ਮਾਰਾ ਹਾਂ ਹਾਂ
ਸ਼ਾਮ ਨੂੰ। ਚੱਲ ਸ਼ਾਮ ਨੂੰ ਹੈ ਉਹਨੇ ਜਦਾਂ ਨਾਲੇ ਦੂਜੇ ਆ ਜਾਣਗੇ। ਚੱਲ ਇਦਾਂ ਇਦਾਂ।
ਆਪੇ ਹੋਊਗਾ। ਤੇ ਤੇ ਸਾਰਿਆਂ ਨੂੰ ਇੱਕੋ ਹੀ ਆਈ ਆ।
ਹੂੰ ਹੂੰ ਕਈ ਤਾਂ ਪਿੰਡੀ ਏਦਾਂ ਹੀ ਆ। ਆਹੋ ਹੁੰਦਾ
ਅੱਛਾ ਫੇਰ ਉਹ ਫੁਹਾਰਾ ਜਾ ਮਾਰੀ ਫੇਰ ਉਹ ਗੋਪੀ ਵੱਜਣ ਲੱਗੇ, ਵੱਜਣ ਲੱਗੇ।
ਉਤਰਾ ਹੀ ਆ ਉਹਨੇ।
ਚੱਲ ਕੋਈ ਨਹੀਂ, ਨਾਂਗੀ ਗਾਂ ਕੋਈ ਨਹੀਂ।
ਚੱਲ ਛੋਟੇ ਦੂਜਾ
ਟੁੱਟਣ ਨਾ ਦੇ ਮਾਮਾ, ਹੰਗਾਲ ਨਹੀਂ ਮਰਦੀ ਦਾ ਹੁੰਦਾ, ਦਵਾ ਦਾ ਸੁੱਟੀ ਆ।
ਮੈਨੂੰ ਤਾਂ ਰਾਤ ਦਾ ਹਾਸਾ ਆਉਣ ਡਿਆ।
ਹੂੰ ਹਾਂਜੀ, ਇਹ ਕੀਰ ਲਾਉਣ ਡਿਆ ਜੀ?
ਖਾਲ ਜੀ।
ਖਾਲ, ਖਾਲ ਕਾਹਦੀ ਬਣਦੀ ਹੈ? ਹੂੰ ਤੇ ਸਰੋਂ ਕਾਹਦੀ ਬਣਦੀ?
ਸਰੋਂ ਦੀ ਤੋਰੀ ਦੀ।
ਹੋ ਗਿਆ ਵੀਰ ਜੀ ਕਿਤਾਬਾ ਰਲ ਗਏ ਚੰਗੀ ਤਰ੍ਹਾਂ? ਅੱਛਾ ਜੀ, ਚਲੋ ਬੰਨੋ। ਅਸੀਂ ਤੁਹਾਨੂੰ ਬੈਟਰੀ ਵਾਲੇ ਸਕੂਟਰ ਦਾ ਸਕੂਟਰੀ ਦਾ ਅੰਤ ਲੈਣਾ ਵਿਖਾਈਏ। ਇੱਕ ਇੱਕ ਉੱਤੇ ਮੈਂ, ਦੋ ਮਗਰ,
ਦੋ, ਤਿੰਨ, ਇਹ ਚੌਥਾ ਮੈਂ।
ਮਗਰ ਇੱਕ ਡੰਗਰ। ਮੈਂ ਹੋ ਰਾਮ ਦਿਆ, ਹਾਏ ਇਹ ਕੀਤਾ ਈ।
ਆ ਕੀ ਅੰਨੇ
ਜਾ ਕਰ, ਮੈਂ ਮਾਮਾ ਮੇਰਾ ਲੱਕ ਤੋੜਨਾ ਹੀ, ਅੰਨੇ ਹੋ ਜਾਂਦੇ ਆ।
ਆ ਕੀ ਅੰਨੇ ਹੋ
ਸਿਲੰਡਰ ਹੀ ਸਿਲੰਡਰ ਕਰ ਦੇਣੀ ਅਸੀਂ ਸਿਲੰਡਰ।
ਜੀ। ਇੱਕ ਹੋਰ ਕੱਢਦਾ
ਅਸੀਂ ਇੱਕ ਹੋਰ ਕੱਢਣਾ ਹੈ।
ਆ ਹੀ, ਇੱਕ ਸਿਲੰਡਰ ਘੋਟ ਲੈਣਾ ਹੁੰਦਾ।
ਦੱਸੀ ਨਾ ਨੀ।
ਲੈ ਪਰ
ਆ ਪਾਉ ਆ ਪਾਉ ਕੀ ਵਾਲੀ ਆ, ਠੀਕ ਹੈ।
ਚੰਗਾ ਸੋ ਗਈ ਉਹ ਹੈਂ।
ਹਾਂ,
ਕੁੜੀ ਨਾ ਨਾ ਤੇ ਚੱਲਦੀ ਵੀ ਯਾਰ, ਇਹ ਤੇ ਨਾਲ ਗੱਡੀ ਤੇ ਡੇਢ ਕੋ ਚੱਲੂਗੀ। ਲੈ ਮੈਂ ਲਵਾਵਾਂ ਪਹਿਲਾਂ, ਇਹ ਤੇ ਲਾਉਣੇ ਕਿ ਅੰਦਰ ਨਹੀਂ ਲਾਉਣੇ?
ਕੀ ਹਾਲ ਜੀ?
ਅੰਦਰ ਲਵਾਓ, ਅੰਦਰ ਲਵਾਓ, ਆ ਜਾਓ ਸਰ, ਅੰਦਰ ਲਵਾਓ।
ਲੈ
ਹੋਰ ਨੰਬਰਦਾਰ ਸਾਹਿਬ ਠੀਕ ਆ ਜੀ?
ਹੁਣ ਕਿਆ ਇਹ ਬੈਟਰੀ ਦੀ ਪਿਕਅਪ ਨਹੀਂ ਕੱਢਦੀਆਂ।
ਅਨੁਸਾਰ ਬਰਾਤ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਅਸੀਂ ਆਪ ਜੀ ਦੇ ਸ਼ੁਭ ਚਿੰਤਕ। ਇਹਦੇ ਤੁਹਾਡੇ ਡੈਡੀ ਦਾ ਨਾਮ ਲਿਖ ਦਿੰਦੇ ਆ,
ਇੱਥੇ ਬਲ ਇੱਥੇ ਬਲਵਿੰਦਰ
ਬਿਲਕੁਲ ਜੀ, ਬਿਲਕੁਲ ਲਿਖੋ ਜੀ।
ਬਲਵਿੰਦਰ ਸਿੰਘ, ਸਰਦਾਰ ਬਲਵਿੰਦਰ।
ਜਿੱਥੇ ਉਹ ਕੀ ਉੱਥੇ ਕੀ ਆਉਂਦਾ?
ਕਿੱਥੇ?
ਇੱਥੇ ਵੀ ਉਹ ਧਰਮ ਸਿੰਘ ਹੀ ਹੋਣਾ।
ਧਰਮ ਸਿੰਘ ਹੀ ਆਉਣਾ ਬਸ ਇੱਥੇ ਵੀ।
ਪਹਿਲੇ ਲਾ
ਹਾਂ, ਸਤਕਾਰ ਆ ਸਤਕਾਰ ਹਾਂ ਹਾਂ।
ਇੱਥੇ ਸਰਕਾਰ ਇੱਥੇ ਸਰਕਾਰ ਧਰਮ ਸਿੰਘ ਹੀ ਲਿਖਾ,
ਠੀਕ ਆ, ਚੱਲ ਗਿਆ ਬੜੇ ਚੱਲ ਗਿਆ।
ਹਾਂ,
ਉਹਨੇ ਜਾਣਾ ਇਨਵਰਟਰ ਜਿਹਾ ਹੁਣ ਬਾਰਾਂ ਵਜੇ।
ਉਹ ਲਫਾਫਾ ਕਿੱਥੇ ਸੀ?
ਇੱਕ ਨੇ ਵਜੇ।
ਧਰਮ ਸਿੰਘ।
ਕਿਹੜਾ?
ਭਾਣੇ ਅੰਦਰ ਚਾਰ ਪਹਿਰ ਸੁੱਖਾਂ ਦੇ ਨਾਲ ਦਿਨ ਬਤੀਤ ਹੋਇਆ। ਬਾਣੀ ਪੜ੍ਹਦਿਆਂ ਆਪ ਜੀ ਦੀ ਹਜ਼ੂਰੀ ਅੰਦਰ ਸੰਧਿਆ ਦੇ ਟਾਈਮ ਅੰਦਰ ਆਪ ਜੀ ਦੇ ਸਤਿਗੁਰੂ ਜੀ ਸੋ ਦਰ ਰਹਿ ਰਸ।
ਜਾਂ ਉਹ ਕੱਟ ਕਰੀ ਜਾਂਦੇ ਹੁੰਦੇ, ਇਦਾਂ ਹੋ ਜਾਂਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੁਪਹਿਰ ਤੋਂ ਬਾਅਦ ਹੀ ਸਿੱਧਾ ਹੀ ਨਵੀਂ ਵੀਰਾਂ ਦੇ ਮੂੰਹ ਵੇਖਣ ਦੇ। ਅੱਜ ਨਹੀਂ ਸਾਡਾ ਵੀਡੀਓ ਬਣਾਉਣ ਦਾ ਟਾਈਮ ਲੱਗਾ ਜਾ ਇੱਧਰ। ਸੈਕਟਰੀ ਸਾਹਿਬ, ਤੁਸੀਂ ਕੀ ਗੁਨਾਹ ਕਰ ਲਿਆ? ਚਲੋ ਆ ਜਾਓ, ਹੁਣ ਸਵੇਰੇ ਵੇਖਾਂਗੇ। ਹੈਂ, ਚਾਹ ਪੀਏ ਜੋਧਿਆ ਓਏ ਕੋਏ। ਅੱਛਾ, ਹੁਣ ਵੀਰ ਭੁੱਲਾ ਹੀ ਆ ਗਏ ਜੋ ਤੁਸੀਂ। ਅੱਜ ਬੜੇ ਮੰਦੇ ਹਾਲ ਹੋਏ ਯਾਰ ਸਵੇਰ ਦੇ।
ਤੇ ਤੁਸੀਂ ਕਿੰਨੇ ਵਜੇ ਤੱਕ ਜਾਗਣਾ, ਮੈਨੂੰ ਪਹਿਲਾਂ ਇਹ
ਹੈਂ ਵੀਰ ਸੀਸੇ ਦੀ ਡੱਡੀ ਵੀ
ਆ ਗਈ ਹੁੰਦੀ
ਜਾਗਣਾ ਨਹੀਂ। ਹੁਣ ਮੈਂ ਸੌਣ ਲੱਗਾ, ਅੱਜ ਕੋਈ ਵੀਡੀਓ ਨਹੀਂ ਬਣੀ, ਅੱਜ ਉਦਾਂ ਹੀ ਰਿਹਾ, ਅੱਜ ਭੱਜੋ ਭਜਾਈ ਰਹੀ ਕੁੜੀ।
ਚਾਰ ਬਿਹਤਰ ਹੀ ਰਿਹਾ ਸਵੇਰ ਦਾ ਕਿੱਥੇ ਰਿਹਾ।
ਹੈਂ, ਹਾਂ, ਪੱਟੀਆਂ
ਮੰਡੀ ਗਿਆ ਸਬਜ਼ੀ ਲੈਣ ਕਿੱਥੋਂ?
ਚਾਰ ਵਜੇ
ਕਾਤੇ ਲੈਂਦੀ?
ਗੱਡੀ ਤੇ। ਹੂੰ, ਚਲੋ ਚੰਗਾ ਵੀਰ ਜੀ, ਹੁਣ ਸਵੇਰੇ ਮਿਲਾਂਗੇ। ਚੰਗਾ ਜੀ, ਮੈਂ ਲੱਗਾ ਸੌਣ। ਚੰਗਾ ਵੀਰ ਜੀ। ਬੜੀ ਸੇਵਾ ਕਰਨ ਡਏ ਵੀ ਮੁੰਡੇ ਬੜੀ। ਰਾਤ ਦਾ ਵੱਜ ਗਿਆ ਡੇਢ ਤੇ ਮੁੰਡੇ ਦੁੱਧ ਹੀ ਲਈ ਆ ਪਾੜੀ ਕਮਾ ਬੋਲਿਆ ਅੱਜ ਨਾ। ਠੀਕ ਹੈ ਜੀ, ਸੇਵਾ ਤੁਹਾਡੀ ਵੀਰ। ਲੜ ਨਾ ਜਾਵੇ। ਉੱਠ ਭਣੇਵਿਆਂ, ਦੁੱਧ ਪੀ।
ਬਸ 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 ਬਸ।
ਚਲੋ ਠੀਕ ਹੈ ਜੀ, ਕਰੋ ਕਰੋ, ਪਿਆਤਾ ਪਿਆਤਾ, ਕਰੋ ਸੇਵਾ। ਉਹ ਪਿਆਤਾ ਪਿਆਤਾ।